ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੀ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 752, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2 ਪਾਸ, ਭੈਣਾਂ ਦੋ ਨੇ ਜੀ, ਦੋ ਮਤਲਬ ਤਿੰਨ ਭੈਣਾਂ ਨੇ, ਭਰਾ ਇੱਕ ਮੈਰਿਡ, ਹਾਈਟ 5 ਫੁੱਟ 5 ਇੰਚ, ਜਨਮ 11 ਨਵੰਬਰ 2002। ਪਿਤਾ ਜੀ ਪ੍ਰਾਈਵੇਟ ਜੋਬ ਤੇ ਨੇ ਜੀ, ਮਾਤਾ ਜੀ ਹਾਊਸ ਵਾਈਫ, ਲੜਕੀ ਸੋਹਣੀ ਸੁਨੱਖੀ ਹੈ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਕੰਮਕਾਰ ਵਧੀਆ ਕਰਦਾ ਹੋਵੇ, ਨਸ਼ਾ ਨਾ ਕੋਈ ਕਰਦਾ ਹੋਵੇ ਜੀ, ਸੋਹਣਾ ਸੁਨੱਖਾ ਹੋਵੇ, ਜਿਵੇਂ 3 ਤੋਂ 4 ਕਿੱਲਿਆਂ ਤੋਂ ਘੱਟ ਨਾ ਆਉਂਦੀ ਹੋਵੇ, ਕਾਸਟ ਜੱਟ ਸਿੱਖ ਹੋਵੇ। ਜੱਟ ਸਿੱਖ ਹੀ ਸੰਪਰਕ ਕਰਨ ਜੀ ਇਹ ਪਰਿਵਾਰ ਨਾਲ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 753, ਨਾਮ ਕੌਰ, ਜ਼ਿਲ੍ਹਾ ਕਰਨਾਲ, ਕਾਸਟ ਜੱਟ ਸਿੱਖ, ਗੋਤ ਵਿਰਕ, ਹਾਈਟ 5 ਫੁੱਟ 4 ਇੰਚ, ਜਨਮ 1992, ਪੜ੍ਹਾਈ PhD, post doctoral pursued multi scholarship and awards, ਭਰਾ ਇੱਕ unmarried, CTD status, post doctoral scientist, Denmark। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਕਿਸੇ ਵੀ ਯੂਰਪ ਕੰਟਰੀ ਵਿੱਚ ਡੈਨਮਾਰਕ ਜਾਂ ਜਰਮਨੀ ਨੂੰ ਪਹਿਲ ਹੈ ਜੀ। ਸਿਰਫ ਜੱਟ ਸਿੱਖ ਹੀ ਸੰਪਰਕ ਕਰਨ, ਚੰਗੀ ਨੌਕਰੀ, ਚੰਗੀ ਐਜੂਕੇਸ਼ਨ ਹੋਵੇ, ਦਸਤਾਰਧਾਰੀ ਨੂੰ ਪਹਿਲ ਹੈ ਜੀ, ਐਜੂਕੇਸ਼ਨ ਦਾ ਖਾਸ ਧਿਆਨ ਰੱਖਿਆ ਜਾਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 753, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਹਾਈਟ 5 ਫੁੱਟ 4 ਇੰਚ, ਜਨਮ ਨਵੰਬਰ 2000, ਪੜ੍ਹਾਈ ਪਲੱਸ 2 ਪਲੱਸ BCom, ਕੁੜੀ ਪ੍ਰਾਈਵੇਟ ਜੋਬ ਫਾਈਨਾਂਸ ਕੰਪਨੀ ਵਿੱਚ ਜੋਬ ਕਰਦੀ ਹੈ, ਤਨਖਾਹ 16,000 ਪਲੱਸ ਹੈ ਜੀ। ਭਰਾ ਇੱਕ ਯੂਕੇ ਸਟੱਡੀ ਬੇਸ ਤੇ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ 'ਚ ਮੁੰਡਾ ਪੜ੍ਹਿਆ ਲਿਖਿਆ ਹੋਵੇ, ਆਪਣਾ ਕੋਈ ਬਿਜ਼ਨਸ ਹੋਵੇ ਜਾਂ ਮੁੰਡਾ ਵਧੀਆ ਕਿਸੇ ਜੋਬ ਤੇ ਹੋਵੇ। ਸਿਰਫ ਜੱਟ ਸਿੱਖ ਹੀ ਸੰਪਰਕ ਕਰਨ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 755, ਨਾਮ ਸਿੰਘ, ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਸਿੱਧੂ ਬਰਾੜ, ਹਾਈਟ 5 ਫੁੱਟ 8 ਇੰਚ, ਜਨਮ 19 ਸਤੰਬਰ 1997, ਪੜ੍ਹਾਈ ਪਲੱਸ 2 ਪਾਸ, ਕੰਮ ਖੇਤੀਬਾੜੀ, ਜ਼ਮੀਨ 6 ਏਕੜ, ਮਾਤਾ ਪਿਤਾ, ਭੈਣ ਇੱਕ, ਕਿੱਤਾ ਖੇਤੀਬਾੜੀ।
ਲੋੜ ਹੈ ਜੀ ਰਿਸ਼ਤੇ ਦੀ, 12 ਪਾਸ, ਘਰੇਲੂ ਕੰਮ ਕਾਜ ਕਰਨ ਵਾਲੀ ਲੜਕੀ ਦੀ ਲੋੜ ਹੈ ਜੀ। ਪਰਿਵਾਰ ਦਾ ਸੰਪਰਕ ਨੰਬਰ 80546 71803। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 756, ਨਾਮ ਸਿੰਘ, ਜ਼ਿਲ੍ਹਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਮਾਨ, ਹਾਈਟ 6 ਫੁੱਟ, ਜਨਮ 1998, ਪੜ੍ਹਾਈ BCA graduation, ਕੰਮ ਪ੍ਰਾਈਵੇਟ ਬੈਂਕਿੰਗ ਜੋਬ, ਨਵਾਂ ਸ਼ਹਿਰ, ਨਸ਼ਾ ਰਹਿਤ ਹੈ ਜੀ ਲੜਕਾ, ਤਨਖਾਹ 30,000 ਰੁਪਏ, ਜ਼ਮੀਨ 4 ਕਿੱਲੇ, ਪਰਿਵਾਰ ਵਿੱਚ ਮੈਂਬਰ ਇੱਕ ਭੈਣ ਅਨਮੈਰਿਡ, ਭਰਾ ਨੋ, ਪਿਤਾ ਜੀ ਖੇਤੀਬਾੜੀ ਕਰਦੇ ਨੇ, ਮਾਤਾ ਜੀ ਘਰ ਦਾ ਕੰਮ ਕਰਦੇ ਨੇ ਜੀ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਦੀ ਗ੍ਰੈਜੂਏਸ਼ਨ ਡਿਗਰੀ ਕੀਤੀ ਹੋਵੇ, ਸੋਹਣੀ ਤੇ ਸਿਆਣੀ ਹੋਵੇ ਜੀ। ਹੋਰ ਕੋਈ ਮੰਗ ਨਹੀਂ ਹੈ। ਪਰਿਵਾਰ ਦਾ ਸੰਪਰਕ ਨੰਬਰ ਦਿੱਤਾ ਹੋਇਆ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 757, ਨਾਮ ਸਿੰਘ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਢੇਸੀ, ਹਾਈਟ 5 ਫੁੱਟ 5 ਇੰਚ, ਜਨਮ 12 ਅਪ੍ਰੈਲ 1980, ਪੜ੍ਹਾਈ 10ਵੀਂ ਪਾਸ, ਕੰਮ ਟਰੱਕ ਡਰਾਈਵਰ ਦੁਬਈ 'ਚ, ਤਨਖਾਹ 80,000 ਰੁਪਈਆ ਮਹੀਨੇ ਦੀ, ਜ਼ਮੀਨ 3 ਕਿੱਲੇ, ਭਰਾ ਤਿੰਨ ਮੈਰਿਡ, ਭੈਣ ਇੱਕ ਮੈਰਿਡ, ਇੱਕ ਭਰਾ ਦੁਬਈ 'ਚ ਹੈ ਜੀ ਤੇ ਇੱਕ ਭਰਾ ਕੈਨੇਡਾ ਦੇ ਵਿੱਚ ਹੈ ਤੇ ਸਾਰੀ ਫੈਮਿਲੀ ਉੱਥੇ ਰਹਿੰਦੀ ਹੈ ਜੀ। ਘਰ ਵੀ ਬਣਿਆ ਹੋਇਆ ਹੈ ਪੰਜਾਬ 'ਚ। ਮਾਤਾ ਪਿਤਾ ਸਵਰਗਵਾਸ ਨੇ, ਐਕਸਪਾਇਰ ਹੈ ਜੀ ਮਾਤਾ ਪਿਤਾ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਸਾਊ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਤਲਾਕਸ਼ੁਦਾ ਹੋਵੇ, ਬੱਚਾ ਨਾ ਹੋਵੇ ਜੀ ਕੋਈ। ਪਰਿਵਾਰ ਦਾ ਸੰਪਰਕ ਨੰਬਰ ਦਿੱਤਾ ਹੋਇਆ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 758, ਨਾਮ ਸਿੰਘ, ਜ਼ਿਲ੍ਹਾ ਸਰਸਾ, ਹਰਿਆਣਾ, ਜਾਤ ਜੱਟ ਸਿੱਖ, ਗੋਤ ਚਾਹਲ, ਹਾਈਟ 5 ਫੁੱਟ 9 ਇੰਚ, ਜਨਮ 5 ਅਪ੍ਰੈਲ 1992, ਪੜ੍ਹਾਈ ਪਲੱਸ 2, ਡਿਪਲੋਮਾ, DMLT, BSc ਪੜ੍ਹਾਈ ਦੇ ਨਾਲ ਨਾਲ ਜਾਰੀ ਹੈ ਜੀ। ਕੰਮ ਲੈਬ ਟੈਕਨੀਸ਼ੀਅਨ ਸਿਵਲ ਹਸਪਤਾਲ, ਤਨਖਾਹ 10,000 ਰੁਪਏ ਜੀ ਮਹੀਨਾ, ਜ਼ਮੀਨ 4 ਕਿੱਲੇ, ਦੋ ਭੈਣਾਂ ਮੈਰਿਡ, ਇੱਕ ਭਰਾ ਮੈਰਿਡ, ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸਵਾਈਫ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਲੜਕੀ ਪੜ੍ਹੀ ਲਿਖੀ ਹੋਣੀ ਚਾਹੀਦੀ ਹੈ ਜੀ। ਕੋਈ ਵੀ ਮੰਗ ਨਹੀਂ ਹੈ ਜੀ। ਪਰਿਵਾਰ ਦਾ ਸੰਪਰਕ ਨੰਬਰ ਦਿੱਤੇ ਹੋਏ ਨੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।